ਕੀ ਤੁਸੀਂ ਵੀ ਸੋਚ ਰਹੇ ਹੋ ਗਰਮੀਆਂ ਵਿੱਚ ਗਾਜਰ ਖਾਣੀ ਚਾਹੀਦੀ ਹੈ ਜਾਂ ਨਹੀਂ? ਆਓ ਗੱਲ ਕਰੀਏ ਆਪਾਂ ਗਾਜਰ ਬਾਰੇ। ਇਹ ਸਰਦੀਆਂ ਦੀ ਸਬਜ਼ੀ ਹੈ ਗਾਜਰ, ਠੰਡੇ ਮੌਸਮ ਵਿੱਚ ਵੀ ਬਹੁਤ ਵਧੀਆ ਤੇ ਸਵਾਦ ਬਣਦੀ ਹੈ। ਗਰਮੀਆਂ ਵਿੱਚ ਜੋ ਗਾਜਰ ਆਉਂਦੀ ਹੈ ਉਹ ਜ਼ਿਆਦਾਤਰ ਸਟੋਰ ਵਾਲੀ ਜਾਂ ਹੋਰ ਰਾਜਾਂ ਤੋਂ ਆਈ ਹੁੰਦੀ ਹੈ। ਜ਼ਿਆਦਾ ਸਵਾਦ ਤੇ ਮਿਠਾਸ ਘੱਟ ਹੁੰਦਾ ਹੈ, ਪਰ ਫਿਰ ਵੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇਹ ਰੈਸਪੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਇੱਧਰ ਆਪਾਂ ਪੰਜ ਸੌ ਗ੍ਰਾਮ ਗਾਜਰ ਲੈ ਲਈ ਸੀ ਤੇ ਇਹਨਾਂ ਨੂੰ ਆਪਾਂ ਧੋ ਕੇ ਰੱਖ ਲਿਆ ਸੀ। ਤੇ ਗਾਜਰ ਆਪਾਂ ਨੂੰ ਪਤਾ ਹੀ ਹੈ ਗਾਜਰ ਦੇ ਕਿੰਨੇ ਫਾਇਦੇ ਹੁੰਦੇ ਖਾਣ ਵਾਸਤੇ। ਆਪਾਂ ਸਲਾਦ ਦੇ ਜਾਂ ਜੂਸ ਦੇ ਰੂਪ ਵਿੱਚ ਇਹਨਾਂ ਨੂੰ ਖਾ ਸਕਦੇ ਹਾਂ ਤੇ ਆਪਣੀ ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦੇ ਆ। ਇੱਧਰ ਆਪਾਂ ਗਾਜਰਾਂ ਕੱਟ ਕੇ ਧੋ ਲਈਆਂ ਸੀ, ਦੇਖੋ। ਤੇ ਇਹਨਾਂ ਦਾ ਕਲਰ ਗਰਮੀਆਂ ਵਿੱਚ ਇਸ ਤਰ੍ਹਾਂ ਦੇ ਔਰੰਜ ਕਲਰ ਜਿਹੇ ਦੀਆਂ ਆਉਂਦੀਆਂ ਤੇ ਸਰਦੀਆਂ ਵਿੱਚ ਆਪਾਂ ਨੂੰ ਪਤਾ ਹੈ ਵੀ ਰੈੱਡ ਕਲਰ ਦੀਆਂ ਆਉਂਦੀਆਂ ਹਨ। ਤੇ ਇਸ ਰੂਪ ਵਿੱਚ ਵੀ ਇਹ ਗਾਜਰ ਬਹੁਤ ਹੀ ਵਧੀਆ ਬਣਦੀ ਹੈ। ਤੇ ਇੱਧਰ ਆਪਾਂ ਪਿਆਜ਼ ਅਤੇ ਹਰੀਆਂ ਮਿਰਚਾਂ ਲੈ ਲਈਆਂ। ਤੇ ਹੁਣ ਇੱਧਰ ਆਪਾਂ ਕੜਾਹੀ ਵਿੱਚ ਤੇਲ ਗਰਮ ਕਰ ਲਿਆ। ਤੇਲ ਰਿਫਾਇੰਡ ਜੋ ਵਿੱਚ ਤੁਸੀਂ ਬਣਾਉਣਾ ਚਾਹੁੰਦੇ ਬਣਾ ਸਕਦੇ ਹੋ, ਪਰ ਆਪਾਂ ਸਰ੍ਹੋਂ ਦੇ ਤੇਲ 'ਚ ਹੀ ਸਬਜ਼ੀ ਬਣਾਉਂਦੇ ਹਾਂ। ਜੀਰਾ ਤੇ ਆਪਾਂ ਲਸਣ ਪਾ ਲਿਆ ਸੀ। ਜੀਰਾ ਚਟਕਣ ਤੋਂ ਬਾਅਦ ਆਪਾਂ ਪਿਆਜ਼ ਤੇ ਹਰੀਆਂ ਮਿਰਚਾਂ ਪਾ ਕੇ ਭੁੰਨ ਲਿਆ ਸੀ। ਦੇਖੋ, ਇਹਦੇ ਵਿੱਚ ਹੀ ਇਹਦੇ ਵਿੱਚ ਹੀ ਆਪਾਂ ਗਾਜਰਾਂ ਪਾਵਾਂਗੇ ਤੇ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਪਿਆਜ਼ ਵਿੱਚ ਮਿਕਸ ਕਰ ਲਵਾਂਗੇ। ਦੇਖੋ, ਆਪਾਂ ਗਾਜਰਾਂ ਵੀ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਇਹਦੇ ਵਿੱਚ ਹੀ ਆਪਾਂ ਆਲੂ ਵੀ ਮਿਕਸ ਕਰ ਲਾਂਗੇ ਕੱਟੇ ਹੋਏ। ਤੇ ਗਾਜਰ ਨਾ ਬਹੁਤ ਹੀ ਵਧੀਆ ਬਣਦੀ ਹੈ ਸਰਦੀਆਂ 'ਚ ਵੀ ਤੇ ਊਂ ਵੀ। ਇਹਦਾ ਆਪਾਂ ਗਾਜਰਾਂ ਦੀ ਰਾਇਤਾ ਵੀ ਪਾ ਸਕਦੇ ਹਾਂ, ਪਰੌਂਠੇ ਵੀ, ਸਲਾਦ ਦੇ ਤੌਰ 'ਤੇ ਵੀ ਖਾ ਸਕਦੇ ਹਾਂ। ਜਿਵੇਂ ਵੀ ਆਪਾਂ ਨੂੰ ਦਿਲ ਕਰਦਾ ਆਪਾਂ ਗਾਜਰ ਉਸ ਤਰ੍ਹਾਂ ਹੀ ਖਾ ਸਕਦੇ ਹਾਂ। ਬਹੁਤ ਫਾਇਦੇ ਹੁੰਦੇ ਆ। ਤੇ ਇਹਦੇ ਵਿੱਚ ਆਪਾਂ ਬੇਸਿਕ ਮਸਾਲੇ ਪਾਵਾਂਗੇ। ਜਦੋਂ ਆਪਣੇ ਪਿਆਜ਼ ਅਤੇ ਸਾਰੀ ਸਬਜ਼ੀ ਮਿਕਸ ਹੋ ਗਈ, ਵਿੱਚ ਆਪਾਂ ਹਲਦੀ ਅਤੇ ਨਮਕ ਪਾ ਲਵਾਂਗੇ। ਇਹ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਢੱਕ ਦੇਵਾਂਗੇ ਦੋ ਤੋਂ ਪੰਜ ਮਿੰਟ ਵਾਸਤੇ।
ਦੇਖੋ, ਇਹ ਭਾਫ ਨਾਲ ਬਣ ਕੇ ਬਹੁਤ ਵਧੀਆ ਤਿਆਰ ਹੋਈ ਹੈ। ਤੇ ਇਹਦੇ ਵਿੱਚ ਹੀ ਆਪਾਂ ਲਾਲ ਮਿਰਚਾਂ, ਧਨੀਆ ਪਾਊਡਰ ਤੇ ਮਸਾਲਾ ਪਾਵਾਂਗੇ। ਮਿਰਚਾਂ ਆਪਾਂ ਨੇ ਹਿਸਾਬ ਨਾਲ ਪਾਵਾਂਗੇ, ਅੱਗੇ ਆਪਾਂ ਹਰੀਆਂ ਵੀ ਪਾਈਆਂ ਹੋਈਆਂ ਸੀ। ਤੇ ਇਹਨਾਂ ਨੂੰ ਹੁਣ ਆਪਾਂ ਮਿਕਸ ਕਰਦੇ ਹੋਏ ਘੱਟ ਗੈਸ ਤੇ ਢੱਕ ਕੇ ਪਕਾਵਾਂਗੇ ਦੋ ਤੋਂ ਤਿੰਨ ਮਿੰਟ ਵਾਸਤੇ, ਤਾਂ ਕਿ ਆਪਣੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ। ਦੇਖੋ, ਆਪਾਂ ਢੱਕ ਕੇ ਪਕਾ ਲਈ। ਕਿੰਨੀ ਵਧੀਆ ਸਬਜ਼ੀ। ਲੋ ਜੀ, ਤਿਆਰ ਹੋ ਗਈ ਆਪਣੀ ਸਵਾਦੀ ਤੇ ਸੌਖੀ ਗਾਜਰ ਆਲੂ ਦੀ ਸੁੱਕੀ ਸਬਜ਼ੀ। ਇਸ ਨੂੰ ਆਪਾਂ ਗਰਮ ਗਰਮ ਫੁਲਕਿਆਂ, ਪਰੌਂਠਿਆਂ ਨਾਲ ਖਾ ਸਕਦੇ ਹਾਂ, ਸਰਦੀਆਂ ਦਾ ਮਜ਼ਾ ਲੈ ਸਕਦੇ ਗਰਮੀਆਂ ਵਿੱਚ। ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਨਾਲ ਆਪਾਂ ਦਹੀਂ, ਲੱਸੀ ਲੈ ਸਕਦੇ ਹਾਂ ਤੇ ਇਹ ਰੈਸਪੀ ਜ਼ਰੂਰ ਟਰਾਈ ਕਰਨਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਆਲੂ ਗਾਜਰਾਂ ਦੀ ਸੁੱਕੀ ਸਬਜ਼ੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਵੀਡੀਓ ਪੂਰੀ ਫੁੱਲ ਦੇਖਿਆ ਕਰੋ ਜੀ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਅਗਲੀ ਰੈਸਪੀ ਤੁਸੀਂ ਕਿਹੜੀ ਦੇਖਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਿਓ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।